ਅੱਜ ਨਗਰ ਕੀਰਤਨ ਆ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਪਾਵਨ ਜਨਮ ਦਿਹਾੜੇ ਨੂੰ ਸਮਰਪਿਤ। ਇਸ ਨਗਰ ਕੀਰਤਨ ਦੀਆਂ ਸਮੁੱਚੀਆਂ ਸੰਗਤਾਂ ਨੂੰ ਬਹੁਤ-ਬਹੁਤ ਵਧਾਈਆਂ ਹੋਣ।
ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਗੁਰਦੁਆਰਾ ਸ਼ਹੀਦਗੰਜ ਸਾਹਿਬ ਤੋਂ ਜੋ ਨਗਰ ਕੀਰਤਨ ਦੀ ਆਰੰਭਤਾ ਹੁੰਦੀ ਹੈ, ਭਾਰੀ ਉਤਸ਼ਾਹ ਸੰਗਤਾਂ ਦੇ ਵਿੱਚ, ਕਿਉਂਕਿ ਠੰਡ ਦੇ ਬਾਵਜੂਦ ਵੀ ਹਰ ਸਾਲ ਹੀ ਸੰਗਤਾਂ ਦੇ ਵਿੱਚ ਬੜੀ ਉਡੀਕ ਹੁੰਦੀ ਆ ਇਹ ਨਗਰ ਕੀਰਤਨ ਦੀ, ਤੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੰਗਤਾਂ ਜਿਹੜੀਆਂ ਵਾ ਗੁਰੂ ਮਹਾਰਾਜ ਦਾ ਜਸ ਗਾ ਰਹੀਆਂ ਹਨ ਅਤੇ ਗੁਰੂ ਮਹਾਰਾਜ ਦਾ ਆਸ਼ੀਰਵਾਦ ਲੈ ਰਹੀਆਂ ਹਨ, ਤਾਂ ਜੋ ਇਹ ਨਗਰ ਕੀਰਤਨ ਵਿੱਚ ਸਾਰੇ ਹਰ ਸਾਲ ਵੱਧ ਤੋਂ ਵੱਧ ਇਹ ਸ਼ਮੂਲੀਅਤ ਕਰਕੇ ਗੁਰੂ ਮਹਾਰਾਜ ਦੀ ਚੜ੍ਹ- ਚੜ੍ਹਦੀ ਕਲਾ ਦੇ ਨਾਲ ਆਸ਼ੀਰਵਾਦ ਲੈਂਦੇ ਰਹਿਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸਾਧ ਸੰਗਤਾਂ ਜਿੰਨੀਆਂ ਵੀ ਅੰਮ੍ਰਿਤਸਰ ਆਵਾਜ਼ ਦੇਖ ਰਹੇ ਹਨ, ਸਾਡੇ ਚੈਨਲ ਵਿੱਚ ਅਸੀਂ ਉਹਨਾਂ ਦਾ ਕਰਦੇ ਹਾਂ ਜੀ ਬਹੁਤ ਬਹੁਤ ਸਵਾਗਤ। ਸੋ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਅਨੋਖੇ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਜਿਹੜਾ ਹਰ ਸਾਲ ਦੀ ਤਰ੍ਹਾਂ ਜਿਹੜਾ ਵਾ ਯਾਤਰਾ ਜਿਹੜੀ ਆ ਸ਼ਹਿਰ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਸ਼੍ਰੀ ਪਹੂਵਿੰਡ ਸਾਹਿਬ, ਜੋ ਕਿ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਜਨਮ ਸਥਾਨ, ਉੱਥੇ ਪੁੱਜਦੀ ਆ ਤੇ ਵੱਡੀ ਤਾਦਾਦ ਦੇ ਵਿੱਚ ਸੰਗਤਾਂ ਜਿਹੜੀਆਂ ਵਾ ਉੱਥੇ ਜਾਣ ਵਾਸਤੇ ਨਤਮਸਤਕ ਹੁੰਦੇ ਨੇ, ਯਾਤਰਾ ਨਿਕਲਦੀਆਂ ਨੇ, ਵੱਡੇ ਸੋਹਣੇ ਗੁਰੂ ਸਾਹਿਬ ਦੇ ਨਗਰ ਕੀਰਤਨ ਨਿਕਲਦੇ ਨੇ ਆਪਣਾ। ਮੈਂ ਕੈਮਰਾਮੈਨ ਭਰਾ ਨੂੰ ਕਹੂੰਗਾ ਤਸਵੀਰਾਂ ਜਿਹੜੀਆਂ ਇਸ ਵਕਤ ਦਿਖਾ ਦਿੱਤੀਆਂ ਜਾਣ। ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਸੇਵਾ ਜਿਹੜੀ ਆ ਇਹਨਾਂ ਭੈਣਾਂ ਦੇ ਵੱਲੋਂ ਜਿਹੜਾ ਅਥਾਹ ਸੇਵਾ ਕੀਤੀ ਜਾ ਰਹੀ ਹੈ। ਠੰਡ ਦੇ ਦਿਨ ਹੈਗੇ ਆ, ਪਰ ਠੰਡ ਦੇ ਦਿਨਾਂ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਸੱਚੇ ਪਾਤਸ਼ਾਹ ਜੀ ਨੂੰ ਜਿਹੜਾ ਯਾਦ ਕੀਤਾ ਜਿਹੜਾ। ਵੇਖੋ ਨੰਗੇ ਪੈਰੀ ਕਿਸ ਤਰ੍ਹਾਂ ਜਿਹੜਾ ਹੱਥ ਦੇ ਵਿੱਚ ਭੈਣਾਂ ਦੇ ਵੱਲੋਂ ਝਾੜੂ ਫੜੇ ਹੋਏ ਨੇ ਤੇ ਗੁਰੂ ਮਹਾਰਾਜ ਦੀ ਸੇਵਾ ਜਿਹੜੀ ਇਹ ਕੀਤੀ ਜਾ ਰਹੀ ਹੈ। ਇਹ ਪਹੂਵਿੰਡ ਸਾਹਿਬ ਜਿਹੜਾ ਕੀਰਤਨ ਜਿਹੜਾ ਵਿਸ਼ਾਲ ਨਗਰ ਕੀਰਤਨ ਜਿਹੜਾ ਉੱਥੇ ਜਾਏਗਾ। ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਅਲੌਕਿਕ ਨਜ਼ਾਰਾ ਜਿਹੜਾ ਵਾ। ਇਸ ਵਕਤ ਅਸੀਂ ਜਿਹੜੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜੀ, ਸ਼ਹੀਦਾਂ ਸਾਹਿਬ ਗੁਰਦੁਆਰਾ ਧੰਨ ਧੰਨ ਬਾਬਾ ਦੀਪ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ, ਉੱਥੋਂ ਦੀਆਂ ਤਸਵੀਰਾਂ ਜਿਹੜੀਆਂ ਉਹ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਇਹ ਇੱਕ ਜੀਪ ਤਿਆਰ ਕੀਤੀ ਗਈ ਆ ਧੰਨ ਧੰਨ ਬਾਬਾ ਦੀਪ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ, ਫੁੱਲਾਂ ਦੇ ਨਾਲ ਜਿਹੜਾ ਜੀਪ ਨੂੰ ਸਜਾਇਆ ਗਿਆ ਹੈ। ਸੋ ਤਸਵੀਰਾਂ ਜਿਹੜੀਆਂ ਇਸ ਵਕਤ ਜਿਹੜਾ ਪਹੂਵਿੰਡ ਸਾਹਿਬ ਨੂੰ ਜਿਹੜਾ ਨਗਰ ਕੀਰਤਨ, ਮਹਾਨਗਰ ਕੀਰਤਨ ਜਾ ਰਿਹਾ, ਉਸ ਦੀਆਂ ਸਾਂਝੀਆਂ ਜਿਹੜੀਆਂ ਉਹ ਤੁਹਾਡੇ ਨਾਲ ਕਰ ਰਹੇ ਹਾਂ। ਗੱਲਬਾਤ ਕਰਾਂਗੇ ਸੰਗਤਾਂ ਦੇ ਨਾਲ, ਬੜਾ ਜੋਸ਼ ਤੇ ਉਤਸ਼ਾਹ ਆ ਸੰਗਤਾਂ ਦੇ ਵਿੱਚ। ਸੋ ਗੱਲਬਾਤ ਜਿਹੜੀ ਆ ਉਹ ਵੀ ਆਪਾਂ ਸੰਗਤਾਂ ਦੇ ਨਾਲ ਜਿਹੜੀ ਆ ਜ਼ੱਦੋ ਜ਼ਹਿਲ ਦੇ ਜ਼ਲਾਲ ਦੇ ਵਿੱਚ ਕਰ ਲੈਂਦੇ ਆ। ਸੋ ਇਸ ਵਕਤ ਤਸਵੀਰਾਂ ਜਿਹੜੀਆਂ ਨਗਰ ਕੀਰਤਨ ਪਹੂਵਿੰਡ ਸਾਹਿਬ ਨੂੰ ਜਿਹੜਾ ਜਾ ਰਿਹਾ ਵਾ, ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਸੋਹਣਾ ਜਿਹੜਾ ਗੁਰੂ ਸਾਹਿਬ ਜੀ ਦਾ ਅਲੌਕਿਕ ਨਜ਼ਾਰਾ ਜਿਹੜਾ ਦੇਖ ਰਹੇ ਹੋ। ਸਾਨੂੰ ਸਿੰਘ ਸਾਹਿਬ ਜਿਹੜੇ ਨੇ ਜੈਕਾਰਾ ਲਾਉਂਦੇ ਹੋਏ ਨਜ਼ਰ ਆ ਰਹੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਸਭ ਸੰਗਤਾਂ ਨੂੰ ਧੰਨ ਧੰਨ ਬਾਬਾ ਦੀਪ ਸਿੰਘ ਸ਼ਹੀਦ ਜੀ ਦੇ ਆਗਮਨ ਪੁਰਬ ਦੀ, ਪ੍ਰਕਾਸ਼ ਪੁਰਬ ਦੀ ਲੱਖ ਲੱਖ ਵਧਾਈਆਂ, ਜੋ ਕਿ ਅੱਜ ਵਿਸ਼ਾਲ ਨਗਰ ਧੰਨ ਧੰਨ ਬਾਬਾ ਦੀਪ ਸਿੰਘ ਸ਼ਹੀਦੀ ਅਸਥਾਨ ਚੱਟਵਿੰਡ ਚੌਂਕ ਤੋਂ ਆਰੰਭ ਹੋ ਕੇ ਪੜਾਓ ਪੜਾਈ ਹੁੰਦਾ, ਝਬਾਲ ਰੋਡ ਤੋਂ ਹੁੰਦਾ ਹੋਇਆ ਗੁਰਦੁਆਰਾ ਬਾਬਾ ਦੀਪ ਸਿੰਘ ਜੀ ਜਨਮ ਸਥਾਨ ਤੇ ਬਾਬਾ ਸਿੰਘ ਗੁਮਾਨਪੁਰਾ ਪੂਰੀ ਵਾਲੇ ਬਾਬਾ ਜੀ ਮਹਾਂਪੁਰਖਾਂ ਦੇ ਉਪਰਾਲੇ ਉਸ ਚੱਲਦੀਆਂ ਸੰਗਤਾਂ ਚੱਲਦੀਆਂ ਨੇ।
ਖਾਲਸਾ ਜੀ।
ਆਪ ਦਰਸ਼ਨ ਕਰ ਰਹੇ ਹੋ ਸੰਗਤਾਂ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਜੀ, ਇੱਕ ਵੱਡਾ ਸਵਾਲ ਆ, ਜਿੰਨਾ ਹੀ ਆਪਣੇ ਅੱਜ ਠੰਡ ਦਾ ਜਿਹੜਾ ਪਾਰਾ ਹਾਈ ਆ, ਓਨਾ ਹੀ ਸੰਗਤਾਂ ਦੇ ਵਿੱਚ ਚਾਅ ਤੇ ਉਤਸ਼ਾਹ ਬੜਾ ਵਾ।
ਦੇਖੋ ਜੀ, ਬਾਬਾ ਜੀ ਨਾਲ ਸੰਗਤਾਂ ਦਾ ਪਿਆਰ ਹੀ ਬੜਾ। ਬਾਬਾ ਜੀ ਦੀ ਇੰਨੀ ਮਿਹਰ ਬਖਸ਼ਿਸ਼ ਕਰਦੇ ਨੇ। ਅੱਜ ਤੁਸੀਂ ਚੁਪਹਿਰੇ ਤੇ ਵੀ ਸੰਗਤ ਦੇਖ ਲਓ ਕਿ ਇੰਨੀ ਹੋਏਗੀ। ਠੰਡ ਨਾਲ ਸੰਗਤਾਂ ਨੂੰ ਕੋਈ ਫਰਕ ਨਹੀਂ ਪੈਂਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਹੋਰ ਜਿਹੜੇ ਸਿੰਘ ਸਾਹਿਬਾਨ ਨੇ, ਉਹਨਾਂ ਨਾਲ ਵੀ ਗੱਲ ਜਿਹੜੀ ਆ ਉਹ ਆਪਾਂ ਕਰ ਲੈਂਦੇ ਆ। ਤੁਸੀਂ ਦੇਖ ਸਕਦੇ ਹੋ ਆਪਣਾ ਗੁਰੂ ਸਾਹਿਬ ਦੀ ਬੜੀ ਅਟੂਟ ਕਿਰਪਾ ਹੁੰਦੀ ਆ ਉਸ ਵਕਤ ਜਿਹੜਾ ਤੁਸੀਂ ਕਰਮਾਂ ਵਾਲੇ, ਭਾਗਾਂ ਵਾਲੇ ਹੋ। ਕਮੈਂਟ ਦੇ ਵਿੱਚ ਉਸ ਪਰਮਾਤਮਾ ਦਾ ਨਾਮ, ਵਾਹਿਗੁਰੂ ਦਾ ਨਾਮ ਜਿਹੜਾ ਜ਼ਰੂਰ ਲਿਖਿਓ। ਇਸ ਵਕਤ ਜਿਹੜਾ ਵਾ ਨਗਰ ਕੀਰਤਨ, ਮਹਾਨ ਕੀਰਤਨ ਦਰਬਾਰ ਜਿਹੜਾ ਵਾ ਧੰਨ ਧੰਨ ਬਾਬਾ ਦੀਪ ਸਿੰਘ ਜੀ ਨੂੰ ਸਮਰਪਿਤ ਜਿਹੜਾ ਵਾ ਅੱਜ ਕੱਢਿਆ ਜਾ ਰਿਹਾ। ਉਹਨਾਂ ਦੇ ਆਗਮਨ ਉੱਪਰ, ਉਹਨਾਂ ਦੇ ਪ੍ਰਕਾਸ਼ ਪੁਰਬ ਉੱਪਰ ਫੁੱਲਾਂ ਦੇ ਨਾਲ ਜਿਹੜਾ ਬੜਾ ਸੋਹਣਾ ਕਾਰਜ ਸਜਾਇਆ ਗਿਆ ਵਾ ਤੇ ਸਿੰਘ ਸਾਹਿਬ ਜਿਹੜੇ ਪੰਜ ਸਿੰਘ ਸਾਹਿਬ ਨੇ, ਜਥੇਦਾਰ ਸਾਹਿਬ ਨੇ, ਉਹ ਤਿਆਰ ਨੇ ਪੰਜ ਪਿਆਰਿਆਂ ਦੇ ਰੂਪ ਵਿੱਚ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਕਿ ਸਿੰਘ ਜਿਹੜੇ ਆ ਉਹ ਸਜੇ ਹੋਏ ਨੇ ਆਪਣਾ। ਤਾਂ ਬੜੀਆਂ ਸੋਹਣੀਆਂ ਖੂਬਸੂਰਤ ਤਸਵੀਰਾਂ ਜਿਹੜੀਆਂ ਇਸ ਵਕਤ ਅਸੀਂ ਤੁਹਾਡੇ ਮੋਬਾਈਲ ਸਕਰੀਨ ਦੇ ਉੱਪਰ ਜਿਹੜੀਆਂ ਸਾਂਝੀਆਂ ਜਿਹੜੀਆਂ ਉਹ ਕਰ ਰਹੇ ਹਾਂ। ਸੋ ਤੁਸੀਂ ਵੀ ਕਰਮਾਂ ਵਾਲੇ, ਭਾਗਾਂ ਵਾਲੇ ਜੀਓ, ਮਹਾਰਾਜ ਜੀ ਦਰਸ਼ਨ ਜਿਹੜੇ ਆ ਜ਼ਰੂਰ ਕਰੋ ਸੰਗਤਾਂ ਦੇ। ਸੋ ਦੇਖ ਸਕਦੇ ਹੋ ਪੰਜ ਪਿਆਰਿਆਂ ਦਾ ਰੂਪ ਜਿਹੜਾ ਵਾ ਉਹ ਸਾਜਿਆ ਹੋਇਆ ਵਾ ਤੇ ਇਹ ਮਹਾਨ ਨਗਰ ਕੀਰਤਨ ਜਿਹੜਾ ਵਾ ਧੰਨ ਧੰਨ ਬਾਬਾ ਦੀਪ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਜਨਮ ਅਸਥਾਨ ਤੇ ਪੂਜਣਾ ਵਾ। ਤਾਂ ਇਸ ਵਕਤ ਹੁਣ ਤੁਹਾਨੂੰ ਅਸੀਂ ਦਰਸ਼ਨ ਦੀਦਾਰੇ ਜਿਹੜਾ ਵਾ ਉਸ ਪਵਿੱਤਰ ਪਾਲਕੀ ਸਾਹਿਬ ਦੇ ਕਰਵਾਵਾਂਗੇ, ਜਿਹਦੇ ਵਿੱਚ ਗੁਰੂ ਮਹਾਰਾਜ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਸੁਸ਼ੋਭਿਤ ਨੇ ਆਪਣਾ। ਤਾਂ ਤੁਸੀਂ ਵੀ ਜਿਹੜਾ ਵਾ ਇੱਕ ਵਾਰੀ ਹਾਜ਼ਰੀ ਜ਼ਰੂਰ ਲਗਾਉਣੀ ਹੈ ਦਰਸ਼ਨ ਦੀਦਾਰੇ ਦੇ ਵਿੱਚ। ਜਿਹੜਾ ਵਾ ਇਸ ਵਕਤ ਤਸਵੀਰਾਂ ਜਿਹੜੀਆਂ ਅਸੀਂ ਤੁਹਾਡੇ ਨਾਲ ਜਿਹੜਾ ਵਾ ਤੁਹਾਡੇ ਸਕਰੀਨ ਦੇ ਉੱਪਰ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇਸ ਪਵਿੱਤਰ ਆਗਮਨ ਦਿਹਾੜੇ ਨੂੰ ਸਮਰਪਿਤ ਜਿਹੜਾ ਸੰਗਤਾਂ ਦੇ ਵਿੱਚ ਅੱਜ ਬੜਾ ਜੋਸ਼, ਬੜਾ ਉਤਸ਼ਾਹ ਹੈ ਤੇ ਸਾਡੇ ਨਾਲ ਭਾਈ ਸਾਹਿਬ ਮੌਜੂਦ ਨੇ, ਗੱਲਬਾਤ ਕਰ ਲੈਂਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਜੀ, ਅੱਜ ਜਿਵੇਂ ਠੰਡ ਦਾ ਪਾਰਾ ਤਾਂ ਜਾ ਰਿਹਾ, ਪਰ ਸੰਗਤਾਂ ਦੇ ਵਿੱਚ ਓਨਾ ਜੋਸ਼, ਓਨਾ ਉਤਸ਼ਾਹ ਦੇਖਣ ਨੂੰ ਮਿਲਿਆ, ਰੂਹ ਖੁਸ਼ ਹੋ ਗਈ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਹਰ ਸਾਲ ਹੀ ਸੰਗਤਾਂ ਦਾ ਬਹੁਤ ਭਾਰੀ ਉਤਸ਼ਾਹ ਹੁੰਦਾ ਵਾ। ਹਰ ਸਾਲ ਹੀ ਸੰਗਤਾਂ ਵੱਧ ਤੋਂ ਵੱਧ ਦਰਸ਼ਨ ਕਰਨ ਆਉਂਦੀਆਂ ਹਨ, ਆਪਣੀਆਂ ਝੋਲੀਆਂ ਭਰ ਕੇ ਲੈ ਕੇ ਜਾਂਦੀਆਂ ਬਾਬਾ ਦੀਪ ਸਿੰਘ ਦੇ ਸਥਾਨ ਤੋਂ। ਬਾਬੇ ਦੀ ਬਹੁਤ ਕਿਰਪਾ ਹੁੰਦੀ ਆ, ਬੇਅੰਤ ਸੰਗਤਾਂ, ਬੇਅੰਤ ਲੰਗਰ ਹੁੰਦੇ ਆ। ਪਰਮਾਤਮਾ ਸਭ ਨੂੰ ਚੜ੍ਹਦੀ ਕਲਾ ਬਖਸ਼ੇ, ਇਸੇ ਤਰ੍ਹਾਂ ਕਿਰਪਾ ਕਰਦਾ ਰਹੇ। ਸੰਗਤਾਂ ਹਰ ਸਾਲ ਹੀ ਬਹੁਤ ਉਤਸ਼ਾਹ ਨਾਲ, ਨਿੱਕੇ ਬੱਚੇ, ਬਜ਼ੁਰਗ, ਬੀਬੀਆਂ ਸਾਰੇ ਆਉਂਦੇ, ਮਾਈ ਭਾਈ। ਸਵੇਰੇ ਅੱਠ ਵਜੇ ਤੋਂ ਆਰੰਭ ਹੋ ਜਾਂਦਾ ਨਗਰ ਕੀਰਤਨ। ਪਿਛਲੇ ਸਾਲ ਰਾਤ ਦੇ ਢਾਈ ਵਜੇ ਸਮਾਪਤ ਹੋਇਆ ਸੀ। ਪੋਹਵਿੰਡ ਸਾਹਿਬ ਦਸ ਮਿੰਟ ਘੱਟ ਬਾਰਾਂ ਤੇ ਪਹੁੰਚਿਆ ਸੀ। ਦਸ ਦੇ ਗ੍ਰਹਿ ਹੁੰਦਿਆਂ ਹੁੰਦਿਆਂ ਢਾਈ ਵੱਜ ਗਏ ਸੀ। ਇਹ ਪ੍ਰਮਾਤਮਾ ਦੀ ਬਹੁਤ ਕਿਰਪਾ, ਸਾਡੇ ਤੇ ਹੋਰ ਵੀ ਜ਼ਿਆਦਾ ਬਖਸ਼ਿਸ਼ ਆ, ਕਿਉਂਕਿ ਦਾਸ ਦੇ ਗ੍ਰਹਿ ਤੋਂ ਹੀ ਇਹ ਆਰੰਭ ਹੁੰਦਾ ਵਾ ਤੇ ਉੱਥੋਂ ਹੀ ਇਹ ਸੇਵਾ ਆਰੰਭ ਹੁੰਦੀ, ਉੱਥੇ ਸਮਾਪਤ ਹੁੰਦੀ ਆ। ਅਸੀਂ ਸਾਰੇ ਬਹੁਤ ਕਰਮਾਂ ਵਾਲੇ ਆ, ਇਸ ਪਵਿੱਤਰ ਧਰਤੀ ਦੇ ਪ੍ਰਮਾਤਮਾ ਨੇ ਸਾਨੂੰ ਇਸ ਸੇਵਾ ਦਾ ਮੌਕਾ ਦਿੱਤਾ।
ਖਾਲਸਾ ਜੀ, ਇੱਕ ਵੱਡਾ ਸਵਾਲ ਹੈ, ਸਾਨੂੰ ਪਤਾ ਵੀ ਲੱਗਾ ਕਿ ਸਿੰਘ ਜਿਹੜੇ ਆ ਜਾਂ ਟਿਕਟਾਂ ਰਾਤ ਨੂੰ ਕਰਾ ਲੀਆਂ, ਜਿਹੜੇ ਬਾਬਾ ਜੀ ਨੂੰ ਚਾਹਣ ਵਾਲੇ ਨੇ, ਦੂਰ ਦਰਾਡੇ ਤੋਂ ਚੱਲ ਕੇ ਜਿਹੜਾ ਆ ਗਏ ਨੇ ਆਪਣਾ ਕਿ ਬਸ ਸੇਵਾ ਕਰਨੀ ਹੈ ਜੀ ਇੱਥੇ।
ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਜੀ ਰਾਤ ਨੂੰ ਬਹੁਤ ਸੇਵਾ ਕਰਦੇ ਆ। ਕਈ ਇਹਨਾਂ ਦਿਨਾਂ ਦੇ ਵਿੱਚ ਆਪਣੇ ਰਿਸ਼ਤੇਦਾਰਾਂ, ਸਾਕ ਸੰਬੰਧੀਆਂ ਦੇ ਵਿਆਹ ਸ਼ਾਦੀ ਛੱਡ ਦਿੰਦੇ ਆ ਇਸ ਨਗਰ ਕੀਰਤਨ 'ਚ ਹਿੱਸਾ ਲੈਣ ਵਾਸਤੇ। ਕਈ ਆਪਣੇ ਘਰੇਲੂ ਕੰਮ ਸਾਰੇ ਛੱਡ ਆਉਂਦੇ ਆ ਕਿ ਇਸ ਸੇਵਾ ਦੇ ਵਿੱਚ ਦਰਸ਼ਨ ਮੇਲੇ ਜ਼ਰੂਰ ਆਉਣਾ, ਬਾਬਾ ਦੀਪ ਸਿੰਘ ਦੀਆਂ ਖੁਸ਼ੀਆਂ ਲੈਣੀਆਂ। ਕਈ ਸੰਗਤਾਂ ਬਹੁਤ ਬਹੁਤ ਦੂਰ ਤੋਂ ਆਪਣੀਆਂ ਟਿਕਟਾਂ ਬੁੱਕ ਕਰਾ ਕੇ ਆਉਂਦੀਆਂ, ਸਵੇਰ ਤੋਂ ਲਾ ਕੇ ਰਾਤ ਤੱਕ ਇੱਥੇ ਰਹਿੰਦੇ। ਕਈ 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 ਸੰਗਤ ਐਸੀ ਆ ਜਿਹੜੀ ਇੱਕ ਰਾਤ ਪਹਿਲੋਂ ਆ ਜਾਂਦੀ ਆ, ਇੱਕ ਰਾਤ ਬਾਅਦ ਵਿੱਚ ਜਾਂਦੀ ਆ। ਉਹ ਦੋ ਦੋ ਰਾਤਾਂ ਇੱਥੇ ਰਹਿੰਦੇ ਆ, ਕੋਈ ਹੋਟਲਾਂ 'ਚ ਰਹਿੰਦਾ, ਕੋਈ ਸਰਾਵਾਂ 'ਚ ਰਹਿੰਦਾ। ਗੁਰੂ ਸਾਹਿਬ ਦੀਆਂ ਬੜੀਆਂ ਖੁਸ਼ੀਆਂ ਮਿਲਦੀਆਂ ਜੀ। ਵਾਹਿ ਇਤਨਾ ਵਾਹਿ
ਆਓ ਇੱਕ ਜੈਕਾਰਾ ਛੱਡ ਕੇ ਫਿਰ ਛੁੱਟੀ ਲਈਏ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਤੁਸੀਂ ਦੇਖ ਸਕਦੇ ਹੋ ਕਿ ਇਹ ਭਾਈ ਸਾਹਿਬ ਦੇ ਨਾਲ ਅਸੀਂ ਗੱਲਬਾਤ ਕੀਤੀ, ਬੜਾ ਸੰਗਤਾਂ ਦੇ ਵਿੱਚ ਜੋਸ਼ ਤੇ ਉਤਸ਼ਾਹ ਦੇਖਣ ਨੂੰ ਮਿਲਿਆ। ਅੱਜ ਠੰਡ ਜਿਹੜੀ ਆ, ਠੰਡ ਦਾ ਪਾਰਾ ਵੀ ਬੜਾ ਉੱਪਰ ਨੂੰ ਗਿਆ, ਅੱਜ ਕਾਫੀ ਠੰਡ ਹੈਗੀ ਆ, ਪਰ ਨੰਗੇ ਪੈਰੀ ਕਿਸ ਤਰ੍ਹਾਂ ਸੰਗਤਾਂ ਜਿਹੜੀਆਂ ਉਤਸ਼ਾਹ ਦੇ ਨਾਲ, ਜੋਸ਼ ਦੇ ਨਾਲ ਜਿਹੜਾ ਦੇਖ ਰਹੇ ਨੇ, ਬੜੀ ਵੱਡੀ ਤਾਦਾਦ ਦੇ ਵਿੱਚ ਸੰਗਤਾਂ ਜਿਹੜੀਆਂ ਵਾ ਨਤਮਸਤਕ ਹੋ ਰਹੀਆਂ ਨੇ। ਜਿਵੇਂ ਸਿੰਘ ਸਾਹਿਬ ਦੱਸ ਰਹੇ ਸੀ ਕਿ ਕੋਈ ਵਿਆਹ ਛੱਡ ਦਿੰਦਾ, ਕੋਈ ਰਿਸ਼ਤੇਦਾਰੀ ਦੇ ਵਿੱਚ ਪ੍ਰੋਗਰਾਮ ਕਾਰਜ ਛੱਡ ਦਿੰਦਾ, ਜਿਹੜੀ ਵਿਦੇਸ਼ਾਂ ਦੇ ਵਿੱਚ ਸੰਗਤ ਬੈਠੀ ਆ, ਪਹਿਲਾਂ ਹੀ ਟਿਕਟਾਂ ਕਢਾ ਕੇ ਜਿਹੜਾ ਵਾ ਇੱਕ ਇੱਕ ਦਿਨ ਪਹਿਲਾਂ ਹੀ ਆ ਕੇ ਸਿਰਫ ਤੇ ਸਿਰਫ ਮਹਾਰਾਜ ਦੀ ਸੇਵਾ ਵਾਸਤੇ ਜਿਹੜਾ ਦਿਨ ਕੱਟਦੀਆਂ ਨੇ ਆਪਣਾ। ਸੋ ਸੰਗਤਾਂ ਦੇ ਵਿੱਚ ਦੇਖ ਸਕਦੇ ਕਿ ਬੜਾ ਉਤਸ਼ਾਹ ਜਿਹੜਾ ਵਾ ਭਰਪੂਰ ਸਾਨੂੰ ਦੇਖਣ ਨੂੰ ਮਿਲ ਰਿਹਾ ਵਾ। ਇਸੇ ਤਹਿਤ ਸਾਡੇ ਕੋਲ ਭਾਈ ਅਮਰਬੀਰ ਸਿੰਘ ਢੋਟ ਜੀ ਮੌਜੂਦ ਨੇ, ਢੋਟ ਸਾਹਿਬ ਨਾਲ ਗੱਲਬਾਤ ਕਰ ਲੈਂਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਕਿਵੇਂ ਦੇਖਦੇ ਹੋ ਅੱਜ ਜਿਵੇਂ ਠੰਡ ਦਾ ਪਾਰਾ ਸੀ, ਪਰ ਸੰਗਤਾਂ ਦੇ ਵਿੱਚ ਓਨਾ ਹੀ ਉਤਸ਼ਾਹ, ਓਨਾ ਹੀ ਜੋਸ਼ ਸੀ ਆਪਣਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਮਦਮੀ ਟਕਸਾਲ ਦੇ ਪਹਿਲੇ ਮੁਖੀ ਅਮਰ ਸ਼ਹੀਦ ਮਹਾਂਬਲੀ ਯੋਧੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਗੁਰਦੁਆਰਾ ਸ਼ਹੀਦਗੰਜ ਸਾਹਿਬ ਤੋਂ ਜੋ ਨਗਰ ਕੀਰਤਨ ਦੀ ਆਰੰਭਤਾ ਹੁੰਦੀ ਹੈ, ਬਹੁਤ ਹੀ ਭਾਰੀ ਉਤਸ਼ਾਹ ਸੰਗਤਾਂ ਦੇ ਵਿੱਚ, ਕਿਉਂਕਿ ਠੰਡ ਦੇ ਬਾਵਜੂਦ ਵੀ ਹਰ ਸਾਲ ਹੀ ਸੰਗਤਾਂ ਦੇ ਵਿੱਚ ਬੜੀ ਉਡੀਕ ਹੁੰਦੀ ਆ ਇਹ ਨਗਰ ਕੀਰਤਨ ਦੀ, ਤੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੰਗਤਾਂ ਜਿਹੜੀਆਂ ਵਾ ਗੁਰੂ ਮਹਾਰਾਜ ਦਾ ਜਸ ਗਾ ਰਹੀਆਂ ਹਨ ਅਤੇ ਗੁਰੂ ਮਹਾਰਾਜ ਦਾ ਆਸ਼ੀਰਵਾਦ ਲੈ ਰਹੀਆਂ ਹਨ। ਥਾਂ ਥਾਂ ਤੇ ਲੰਗਰ ਲੱਗੇ ਹੋਏ ਹਨ। ਇਹ ਸ਼ਰਧਾ ਭਾਵਨਾ ਹੈ ਬਾਬਾ ਦੀਪ ਸਿੰਘ ਦੇ ਪ੍ਰਤੀ, ਅਤੇ ਮੈਨੂੰ ਬੜੀ ਇਸ ਗੱਲ ਦੀ ਖੁਸ਼ੀ ਹੈ ਕਿ ਜੋ ਸੰਗਤਾਂ ਜਿਹੜੀਆਂ ਵਾ ਹਰ ਸਾਲ ਜਿਹੜਾ ਵਾਧਾ ਹੋ ਰਿਹਾ ਵਾ ਇਸ ਨਗਰ ਕੀਰਤਨ ਦੇ ਵਿੱਚ। ਗੁਰੂ ਰਾਮਦਾਸ ਮਹਾਰਾਜ, ਬਾਬਾ ਦੀਪ ਸਿੰਘ ਕਿਰਪਾ ਕਰਨ, ਸਾਰਿਆਂ ਦੇ ਮਿਹਰ ਭਰੇ ਹੱਥ ਰੱਖਣ, ਤਾਂ ਜੋ ਇਹ ਨਗਰ ਕੀਰਤਨ ਵਿੱਚ ਸਾਰੇ ਹਰ ਸਾਲ ਵੱਧ ਤੋਂ ਵੱਧ ਇਹ ਸ਼ਮੂਲੀਅਤ ਕਰਕੇ ਗੁਰੂ ਮਹਾਰਾਜ ਦੀ ਚੜ੍ਹਦੀ ਕਲਾ ਦੇ ਨਾਲ ਆਸ਼ੀਰਵਾਦ ਦਿੰਦੇ ਰਹਿਣ।
ਖਾਲਸਾ ਜੀ, ਪਤਾ ਲੱਗਾ ਸੀ ਕਿ ਸੰਗਤਾਂ ਦਾ ਕੋਈ ਕਹਿੰਦੇ ਜੀ ਭਾਵੇਂ ਕਿ ਰਿਸ਼ਤੇਦਾਰ ਦਾ ਵਿਆਹ ਸੀ ਚਾਹੇ ਕਾਰਜ ਸੀ, ਉਹ ਵੀ ਸੰਗਤਾਂ ਨੇ ਛੱਡਤਾ, ਇੰਨਾ ਪਿਆਰ ਹੈ ਬਾਬਾ ਦੀਪ ਸਿੰਘ ਜੀ ਦੇ ਨਾਲ।
ਦੇਖੋ ਜੀ, ਤੁਸੀਂ ਦੇਖੋ ਐਤਵਾਰ ਚੁਪਹਿਰਾ ਸਾਹਿਬ ਦੇਖੋ ਕਿੰਨੀ ਸੰਗਤ ਹੁੰਦੀ ਆ। ਮੰਨ ਲਓ ਕਿ ਤੇ ਦੇਸ਼ ਦਾ ਕੋਈ ਕੋਨਾ ਨਹੀਂ ਆ, ਭਾਰਤ ਦਾ ਕੋਨਾ ਨਹੀਂ ਆ ਜਿੱਥੇ ਸੰਗਤ ਨਹੀਂ ਆਉਂਦੀ। ਇੰਨਾ ਵੱਡਾ ਆਸਥਾ ਵਾ, ਇੰਨੀ ਵੱਡੀ ਸ਼ਰਧਾ ਭਾਵਨਾ ਵਾ, ਉਹਨੂੰ ਸਮਰਪਿਤ ਹੀ ਬਾਬਾ ਦੀਪ ਸਿੰਘ ਦੇ ਨੂੰ ਜਿਹੜੀ ਸੰਗਤ ਆ ਬਹੁਤ ਪਿਆਰ ਕਰਦੀ ਆ ਸ਼ਹੀਦ ਸਿੰਘਾਂ ਨੂੰ। ਇਸ ਕਰਕੇ ਸੰਗਤਾਂ ਦੇ ਵਿੱਚ ਉਹ ਆਪਣਾ ਆਪਣੇ ਜਿਹੜੇ ਪਰਿਵਾਰ ਦੇ ਕਾਰਜ ਆ ਉਹਨੂੰ ਪਿੱਛੇ ਛੱਡ ਕੇ ਉਹਨਾਂ ਦਾ ਹੁੰਦਾ ਕਿ ਬਾਬਾ ਜੀ ਦਾ ਆਸ਼ੀਰਵਾਦ ਲਈਏ। ਇਸ ਕਰਕੇ ਬਾਬਾ ਜੀ ਦੇ ਪ੍ਰਤੀ ਸੰਗਤਾਂ ਦਾ ਬਹੁਤ ਉਤਸ਼ਾਹ ਹੈ। ਮਹਾਰਾਜ ਇੱਦਾਂ ਬਣਾਈ ਰੱਖੇ, ਕਿਉਂਕਿ ਬਾਬਾ ਜੀ ਹਰ ਸੰਗਤ ਦੀ ਝੋਲੀ ਭਰਦੇ ਹਨ। ਬੜੀਆਂ ਖੁਸ਼ੀਆਂ ਗੁਰੂ ਘਰ ਆ ਕੇ ਲੋਕੀ ਲੈ ਕੇ ਜਾ ਰਹੇ ਹਨ। ਇਹੀ ਭਾਵਨਾ ਹੈ, ਤਾਂ ਹੀ ਅੱਜ ਦੇ ਨਗਰ
ਸਾਡੇ ਕੋਲੋਂ ਮਹਾਂਪੁਰਸ਼ ਬਾਬਾ ਭੂਰੀ ਵਾਲੇ ਜੀ ਵੀ ਮੌਜੂਦ ਨੇ, ਖਾਲਸਾ ਜੀ ਨਾਲ ਗੱਲਬਾਤ ਕਰ ਲੈਂਦੇ ਆ।
ਆਨੇ ਬਸ
ਸਾਡੇ ਕਰਕੇ ਇੱਕ ਬਾਬਾ ਜੀ ਤਰਨਾ ਦਲ ਪੰਥ ਤੋਂ ਆਏ ਜੋ ਬਾਬਾ ਜੀ।
ਚਲੋ, ਅੱਜ ਨਗਰ ਕੀਰਤਨ ਆ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਪਾਵਨ ਜਨਮ ਦਿਹਾੜੇ ਨੂੰ ਸਮਰਪਿਤ।
ਹਾਂਜੀ ਹਾਂਜੀ ਜੀ,
ਇਸ ਨਗਰ ਕੀਰਤਨ ਦੀਆਂ ਸਮੁੱਚੀਆਂ ਸੰਗਤਾਂ ਨੂੰ ਬਹੁਤ-ਬਹੁਤ ਵਧਾਈਆਂ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਕੀ ਫਤਿਹ। ਸੋ ਠੰਡ ਦਾ ਪਾਰਾ ਜਿਵੇਂ ਤਾਂ ਨੂੰ ਅੱਜ ਗਿਆ ਆਇਆ ਹੈ ਜੀ, ਪਾਰਾ ਬੜਾ ਉੱਪਰ ਨੂੰ ਗਿਆ, ਪਰ ਉਸੇ ਤਹਿ ਤੁਸੀਂ ਦੇਖ ਸਕਦੇ ਹੋ ਸੰਗਤਾਂ ਦੇ ਵਿੱਚ ਬੜਾ ਹੀ ਜੋਸ਼ ਵਾ। ਸਾਡੀਆਂ ਮਾਵਾਂ, ਸਾਡੀਆਂ ਭੈਣਾਂ ਜਿਹੜੀਆਂ ਨੰਗੇ ਪੈਰੀ ਜਿਹੜਾ ਵਾ ਕਾਰਜ ਜਿਹੜਾ ਗੁਰੂ ਮਹਾਰਾਜ ਦਾ ਝਾੜੂ ਲਗਾਉਂਦੀਆਂ ਹੋਈਆਂ ਦੇਖ ਰਹੀਆਂ ਨੇ ਤੇ ਗੱਲਬਾਤ ਹੀ ਕਰ ਲੈਂਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੈਣ ਜੀ, ਅੱਜ ਠੰਡ ਵੀ ਬੜੀ ਆ ਪਰ ਉਤਸ਼ਾਹ ਵੀ ਬੜਾ ਸਾਡੇ ਸੰਗਤਾਂ ਦੇ ਵਿੱਚ। ਕਿੱਦਾਂ ਹੈ ਜੀ ਬਾਬਾ ਦੀਪ ਸਿੰਘ ਜੀ ਹਰ ਇੱਕ ਤੇ ਕਿਰਪਾ ਕਰਦੇ ਆ?
ਕਰਦੇ ਆ ਜੀ।
ਕੀਤੀ ਆ ਜੀ? ਬਿਲਕੁਲ
ਬਿਲਕੁਲ ਕਰਦੇ ਨੇ, ਹਰ ਸਾਲ ਕਰਦੇ ਨੇ, ਹਰ ਟਾਈਮ ਕਰਦੇ ਨੇ।
ਜੀ ਜੀ
ਸ਼ੁਕਰ ਹੈ ਮਾਲਕ ਦਾ ਜਿਹਨੇ ਇਹਨਾਂ ਦੀ ਇੰਨੀ ਬਖਸ਼ ਬਖਸ਼ੀ, ਅਸੀਂ ਸੇਵਾ ਵਿੱਚ ਹਾਜ਼ਰ ਹੈਗੇ ਹਾਂ।
ਜੀ। ਸੋ ਦੇਖ ਸਕਦੇ ਹੋ ਕਿ ਕਹਿੰਦੇ ਸ਼ੁਕਰ ਹੈ ਕਰਮਾਂ ਵਾਲੇ ਜੀ ਆ ਕਿ ਬਾਬਾ ਦੀਪ ਸਿੰਘ ਜੀ ਨੇ ਜਿਹੜਾ ਸਾਨੂੰ ਸੇਵਾ ਬਖਸ਼ੀ ਹੋਈ ਆ।
ਸ਼ੁਕਰ ਹੈ ਮਾਲਕ।
ਬੜਾ ਭੈਣਾਂ ਦੇ ਵਿੱਚ, ਮਾਵਾਂ ਦੇ ਵਿੱਚ ਉਤਸ਼ਾਹ ਆ ਸਾਡੀਆਂ ਭੈਣਾਂ ਦੇ ਵਿੱਚ। ਦੇਖ ਸਕਦੇ ਹੋ ਨੰਗੇ ਪੈਰੀ ਸੇਵਾ ਜਿਹੜੀ ਕੀਤੀ ਜਾ ਰਹੀ ਆ, ਉਹ ਵੀ ਇਹਨਾਂ ਦਿਨਾਂ ਦੇ ਵਿੱਚ, ਠੰਡ ਦੇ ਦਿਨਾਂ ਦੇ ਵਿੱਚ। ਸੋ ਦੇਖ ਸਕਦੇ ਹੋ ਇੱਕ ਨਿੱਕੀ ਜਿਹੀ ਬੱਚੀ ਵੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ।
ਕਿਹੜੀ ਕਲਾਸ ਚ ਪੜ੍ਹਦੇ ਹੋ ਪੁੱਤ?
ਸਿਕਸਥ ਸੀ।
ਸਿਕਸਥ ਸੀ ਚ। ਸੋ ਅੱਜ ਜਿਹੜਾ ਵਾ ਅੱਜ ਕੀਰਤਨ ਦਰਬਾਰ ਵਿੱਚ ਸੇਵਾ ਕਰ ਰਹੇ ਹੋ ਧੰਨ ਧੰਨ ਬਾਬਾ ਦੀਪ ਸਿੰਘ ਮਹਾਰਾਜ ਜੀ ਦੀ, ਕਿਰਪਾ ਕਰਦੇ ਨੇ ਬਾਪੂ ਖੰਡੇ ਵਾਲੇ ਹੱਥ ਤੇ?
ਹਾਂਜੀ।
ਕੀਤੀ ਆ ਜੀ?
ਹਾਂਜੀ।
ਕੀ ਕਹਿਣਾ ਚਾਹੋਗੇ ਸੰਗਤਾਂ ਜਿਹੜੀਆਂ ਦੇਖ ਰਹੀਆਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਦੀਪ ਸਿੰਘ ਜੀ ਦੇ ਨਗਰ ਕੀਰਤਨ ਦੀ ਸਾਰੀ ਸੰਗਤਾਂ ਨੂੰ ਬਹੁਤ ਬਹੁਤ ਵਧਾਈ ਹੋਵੇ। ਇਹ
ਹੋਰ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਹੋਰ ਅੱਛਾ, ਕੀ ਕਹਿਣਾ ਚਾਹੋਗੇ ਜਿਹੜੇ ਸੰਗਤਾਂ ਇਸ ਟਾਈਮ ਮੈਸੇਜ ਵੀਡੀਓ ਦੇਖ ਰਹੀ?
ਬਾਬਾ ਜੀ ਨੇ ਸਾਡੇ ਤੇ ਬਹੁਤ ਮਿਹਰ ਭਰਿਆ ਕੰਮ ਕੀਤਾ, ਸਾਨੂੰ ਕੀਰਤਨ ਦੇ ਨਾਲ ਜੋੜਿਆ ਸੀ।
ਸਾਨੂੰ ਕੀਰਤਨ ਦੇ ਨਾਲ ਜੋੜਿਆ।
ਅੱਛਾ, ਕੀਰਤਨ ਕਰਦੇ ਹੋ ਤੁਸੀਂ?
ਹਾਂਜੀ।
ਅੱਛਾ ਜੀ, ਅੱਗੇ ਜਾ ਕੇ ਫਿਰ ਕੀ ਕਰਨਾ ਫਿਊਚਰ ਦੇ ਵਿੱਚ?
ਮੈਂ ਰਾਗੀ ਬਣਨਾ।
ਵਾਹ ਜੀ ਵਾਹ। ਅੱਛਾ, ਅੱਜ ਦੀ ਡੇਟ ਵਿੱਚ ਬੱਚੇ ਕੁਝ ਹੋਰ ਬਣਨਾ ਚਾਹੁੰਦੇ ਨੇ, ਤੁਸੀਂ ਪਰ ਰਾਗੀ ਬਣਨਾ ਚਾਹੁੰਦੇ ਹੋ।
ਬਾਬਾ ਜੀ ਨੇ ਸਾਡੇ ਵਾਸਤੇ ਕਿੰਨੀਆਂ ਸ਼ਹੀਦੀਆਂ ਦਿੱਤੀਆਂ, ਇਸ ਲਈ ਮੈਂ ਰਾਗੀ ਬਣਨਾ ਚਾਹੁੰਦੀ ਹਾਂ।
ਅੱਛਾ, ਤੁਹਾਨੂੰ ਯਾਦ ਹੈ ਸ਼ਹੀਦੀਆਂ ਉਹਨਾਂ ਦੀਆਂ?
ਹਾਂਜੀ।
ਅੱਛਾ, ਬੱਚੇ ਪੁੱਤ ਅੱਜ ਕੱਲ੍ਹ ਟੀਵੀਆਂ ਟੂਵੀਆਂ ਦੇ ਵਿੱਚ ਵੜ ਚੁੱਕੇ ਆ, ਗੁਰੂ ਸਾਹਿਬ ਦੀਆਂ ਸ਼ਹੀਦੀਆਂ ਨੂੰ ਭੁੱਲ ਚੁੱਕੇ ਨੇ ਆਪਣਾ, ਉਹਨਾਂ ਬੱਚਿਆਂ ਨੂੰ ਕੀ ਕਹੋਗੇ?
ਸਾਰਿਆਂ ਬੱਚਿਆਂ ਨੂੰ ਇਹੋ ਪ੍ਰੇਰਣਾ
ਸਾਰਿਆਂ ਨੂੰ ਇਹੀ ਕਹਿੰਦੇ ਆ ਕਿ ਬ- ਸਾਰੀਆਂ ਪਿਛਲੀਆਂ ਇਤਿਹਾਸ ਚੇਤੇ ਕਰੋ ਤੇ ਸ਼ਹੀਦੀਆਂ ਬਾਰੇ ਯਾਦ ਕਰੋ ਕਿ ਗੁਰੂਆਂ ਨੇ ਸਾਡੇ ਵਾਸਤੇ ਕੀ ਸ਼ਹੀਦੀਆਂ ਦਿੱਤੀਆਂ ਵਾ।
ਕਿੱਥੋਂ ਆਏ ਹੋ ਤੁਸੀਂ? ਅੰਮ੍ਰਿਤਸਰ ਦੇ ਰਹਿਣ ਵਾਲੇ ਹੋ?
ਹਾਂਜੀ।
ਅੰਮ੍ਰਿਤਸਰ ਕਿੱਥੋਂ?
ਸ਼ਰਮਾ ਕਲੋਨੀ ਸ਼ਹੀਦਾਂ ਸਾਹਿਬ।
ਠੀਕ ਹੈ ਜੀ, ਆਪਾਂ ਫਤਿਹ ਦੀ ਸਾਂਝ ਫਤਿਹ ਨਾਲ ਪ੍ਰਵਾਨ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਸੋ ਦੇਖ ਸਕਦੇ ਹੋ ਕਿ ਨਿੱਕੀ ਜੀ ਬੱਚੀ ਜੀ, ਉਹਦੇ ਵਿੱਚ ਵੀ ਬੜਾ ਉਤਸ਼ਾਹ ਸੀ। ਕਹਿੰਦੇ ਆ ਜੀ ਮੈਂ ਜਿਹੜਾ ਵਾ ਆਪਣਾ ਵੱਡੇ ਹੋ ਕੇ ਕੀਰਤਨ ਕਰਨਾ, ਕੀਰਤਨ ਸਿੱਖ ਰਹੇ ਨੇ। ਚਲੋ ਕਰਮਾਂ ਵਾਲੇ, ਸ਼ੁਕਰ ਹੈ ਗੁਰੂ ਸਾਹਿਬ ਦਾ ਕਿ ਬੱਚੇ ਜਿਹੜੇ ਗੁਰੂ ਮਹਾਰਾਜ ਦੀ ਬਾਣੀ ਦੇ ਨਾਲ ਲੱਗ ਰਹੇ ਨੇ ਆਪਣਾ। ਸੋ ਤਸਵੀਰਾਂ ਜਿਹੜੀਆਂ ਇਸ ਵਕਤ ਜਿਹੜੀਆਂ ਪਹੂਵਿੰਡ ਸਾਹਿਬ ਨੂੰ ਜਿਹੜਾ ਮਹਾਨਗਰ ਕੀਰਤਨ ਜਾ ਰਹੇ ਸੀ, ਉਹਦੀਆਂ ਤਸਵੀਰਾਂ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ। ਨੰਗੇ ਪੈਰ ਇਹਨਾਂ ਭੈਣਾਂ ਦਾ ਜੋਸ਼ ਜਿਹੜਾ ਉਹਨਾਂ ਨੂੰ ਸਜਦਾ ਆ, ਸਲਾਮ। ਇਹ ਸਭ ਕਿਰਪਾ ਜਿਹੜੀ ਹੈ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਹੈ। ਇਹ ਉਹਨਾਂ ਦਾ ਸੰਗਤ ਜਿਹੜੀ ਪਿਆਰ ਕਰਦੀ ਆ ਬਾਬਾ ਦੀਪ ਸਿੰਘ ਜੀ ਨੂੰ, ਇਹ ਉਹਨਾਂ ਦਾ ਹੀ ਪਿਆਰ ਆ। ਸੋ ਅੱਗੇ ਵੀ ਜਿਹੜੀ ਗੱਲਬਾਤ ਉਹ ਵੀ ਸੰਗਤਾਂ ਦੇ ਨਾਲ ਕਰ ਲਾਂਗੇ। ਤੁਸੀਂ ਇਸ ਵਕਤ ਜਿਹੜਾ ਦਰਸ਼ਨ ਤੁਹਾਨੂੰ ਦਰਸ਼ਨ ਦੀਦਾਰੇ ਕਰਾਏ ਧੰਨ ਧੰਨ ਬਾਬਾ ਦੀਪ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਮਹਾਨ ਨਗਰ ਕੀਰਤਨ ਨੂੰ ਸਮਰਪਿਤ, ਜਿਹੜਾ ਉਹਨਾਂ ਦੇ ਜਨਮ ਦਿਹਾੜੇ ਨੂੰ ਸਮਰਪਿਤ ਜਿਹੜਾ ਇਹ ਕੀਰਤਨ ਜਿਹੜਾ ਵਾ ਗੁਰਦੁਆਰਾ ਪਹੂਵਿੰਡ ਸਾਹਿਬ ਜਿਹੜਾ ਪੁੱਜਦਾ ਹੋਣਾ ਸੀ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਚੱਲ ਕੇ। ਸੋ ਫਤਿਹ ਦੀ ਸਾਂਝ ਫਤਿਹ ਨਾਲ ਪ੍ਰਵਾਨ ਅਸੀਂ ਕਰਦੇ ਹੋਏ ਤੁਹਾਡੇ ਕੋਲ ਛੁੱਟੀ ਲੈਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇਸ ਵਕਤ ਤੁਸੀਂ ਦੇਖ ਰਹੇ ਹੋ ਅੰਮ੍ਰਿਤਸਰ ਆਵਾਜ਼ ਟੀਵੀ, ਦਾਸ ਲਵਗਿਲ ਸ਼ਾਹ, ਮੇਰੇ ਨਾਲ ਨੇ ਕੈਮਰਾਮੈਨ ਰਿਸ਼ਾਲ ਖੇੜਾ, ਅੰਮ੍ਰਿਤਸਰ ਆਵਾਜ਼।